ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਸੀ ਮੁਕਤਸਰ ਮਾਘੀ ਦੇ ਮੇਲੇ ਤੇ, ਤੇ ਇੱਥੇ ਅਲੱਗ-ਅਲੱਗ ਕੰਪਨੀਆਂ ਨੇ ਆਪਣੀਆਂ ਆਪਣੀਆਂ ਸਟਾਲਾਂ ਲਾਈਆਂ ਹੋਈਆਂ। ਉਸੇ ਤਰ੍ਹਾਂ ਹੀ ਜੋਨਡੀਅਰ ਟਰੈਕਟਰ ਵਾਲਿਆਂ ਨੇ ਆਪਣੀ ਸਟਾਲ ਲਾਈ ਆ ਤੇ ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਜੋਨਡੀਅਰ ਟਰੈਕਟਰ ਦੀ। ਇਹਨਾਂ ਨੇ ਤਕਰੀਬਨ ਸਾਰੇ ਮਾਡਲ ਹੀ ਇੱਥੇ ਲਾਏ ਹੋਏ ਨੇ, ਆ ਤੁਸੀਂ ਦੇਖ ਸਕਦੇ ਜੀ ਵੀਡੀਓ ਦੇ ਵਿੱਚ। ਤੇ ਇੱਧਰ ਇਹਨਾਂ ਨੇ ਇੰਪਲੀਮੈਂਟ ਵੀ ਇਹਨਾਂ ਦੇ ਆ ਗਏ ਨੇ ਆ, ਜਿਵੇਂ ਸੁਪਰ ਸੀਡਰ ਹੋ ਗਿਆ, ਇੱਧਰ ਪਲੋ ਹੋ ਗਿਆ ਤੇ ਇੱਧਰ ਤੋਤੇ ਹਲ ਹੋ ਗਏ, ਉੱਧਰ ਸਾਹਮਣੇ ਰੂਟਾਵੇਟਰ ਹੋ ਗਿਆ। ਤੇ ਆਜੋ ਆਪਾਂ ਸ਼ੁਰੂ ਕਰਦੇ ਆ 5210 ਤੋਂ, ਜਿਹੜਾ ਕਿ ਅੱਜ ਕੱਲ ਨੌਜਵਾਨ ਦੇ ਦਿਲਾਂ ਦੀ ਧੜਕਣ ਆ tractor John Deere 5210 gear pro 4 wide ਦੇ ਵਿੱਚ। ਦੋਸਤੋ, ਇਹ ਟਰੈਕਟਰ ਬਹੁਤ ਵਿਕ ਰਿਹਾ, ਜੋ ਕਿ 5310 CRD ਹੋਣ ਦੇ ਕਾਰਨ ਬਾਅਦ ਚ ਇਹਨਾਂ ਨੇ 5310 ਦੀ ਜਗ੍ਹਾ ਤੇ 5210 ਟਰੈਕਟਰ ਕੱਢਿਆ ਸੀਗਾ। ਬਹੁਤ ਵਧੀਆ ਟਰੈਕਟਰ ਆ, ਪਾਵਰਫੁਲ ਟਰੈਕਟਰ ਆ। ਤੇ ਅੱਗੇ ਹੈਗਾ 5310 CRD ਤੇ ਇਹ ਵੀ ਗੇਅਰ ਪ੍ਰੋ ਹੀ ਆ। ਅੱਗੇ ਆ ਗਿਆ 5405 CRD, ਉਹ ਵੀ 5405 CRD 4x4। ਤੇ ਬਾਕੀ ਦੋਸਤੋ, ਉਧਰ ਲੱਗਾ ਹੋਇਆ ਏ 5050D, 5050D। ਇਹ ਹੈਗਾ ਬੈਬਲ ਹਿੱਸੇ ਦੇ ਵਿੱਚ ਜਾਂ ਰਫੱਡ ਵਿੱਚ ਛੇਤੀ ਕੀਤਿਆਂ ਤੇ ਪਾਣੀ ਪੂਣੀ ਨਹੀਂ ਪੈਂਦਾਗਾ। ਦੇਖੋ ਅਗਲਾ ਹਿੱਸਾ ਇਹਦਾ। ਤੇ ਜਿਹੜੇ ਕਿਸਾਨ ਭਰਾ ਨੇ ਇਹ ਲੈਣਾ 5050D, ਇਹ ਲੈ ਸਕਦੇ ਆ। ਤੇ ਇੱਧਰ ਇੱਕ 5405 ਏਸੀ ਕੈਬਨ ਵਾਲਾ, ਜਿਵੇਂ ਅੱਗੇ ਆਪਾਂ 5075 ਦਿਖਾਇਆ ਸੀ ਏਸੀ ਕੈਬਨ ਵਾਲਾ, ਉਹੀ ਇਹਨਾਂ ਨੇ 5405 ਵੀ ਏਸੀ ਕੈਬਨ 'ਚ ਕੱਢ ਦਿੱਤਾ ਤੇ CRD model ਆ। ਤੇ ਬਾਕੀ ਤੁਸੀਂ ਦੇਖ ਸਕਦੇ ਜੇ, ਅਗਲੇ 11 ਤੋਂ 24 ਦੇ ਟਾਇਰ ਆ, ਪਿਛਲੇ 16 9 30 ਦੇ। ਬਾਕੀ ਇਹਦੇ 'ਚ ਏਸੀ ਹੀਟਰ ਦੋਨੇ ਅਵੇਲੇਬਲ ਆ, ਮਿਊਜ਼ਿਕ ਸਿਸਟਮ ਲੱਗਾ ਲਗਾਇਆ ਆਉਂਦਾ। ਤੇ ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ, ਟਰੈਕਟਰ ਬਹੁਤ ਹੀ ਹੈਵੀ ਡਿਊਟੀ ਬਣਿਆ। ਤੇ ਬਾਕੀ ਇਹਦੀ ਜਿਹੜੀ ਡੀਜ਼ਲ ਵਾਲੀ ਟੈਂਕੀ ਆ, ਉਹ ਇਹਨਾਂ ਨੇ ਥੱਲੇ ਨੀਚੇ ਕਰਤੀ ਪੈਰਦਾਨ ਦੇ। ਇੱਧਰ ਦੇਖੋ, ਬੜੀ ਵਧੀਆ ਮਤਲਬ ਕਿ ਸੈੱਟ ਆ ਇੱਥੇ, 80-85 ਲੀਟਰ ਡੀਜ਼ਲ ਪੈ ਜਾਂਦਾ ਇਹਦੇ 'ਚ। ਬਾਕੀ ਇੱਧਰ ਆ ਗਿਆ 5210, ਏਜੰਸੀ ਵਾਲਾ ਭਰਾ ਜਾਣਕਾਰੀ ਦੇ ਰਿਹਾ ਕਿਸਾਨਾਂ ਨੂੰ। ਇਹ 4x2 ਆ, ਇਹ ਦੇਖ ਸਕਦੇ ਜੇ, 16 50 20 ਦੇ ਟਾਇਰ ਆ ਇਹਦੇ ਅਗਲੇ ਆ, ਜਿਹੜੇ ਅੱਗੇ ਕਿ 911 ਟਰੈਕਟਰ ਨੂੰ ਵੀ ਆਉਂਦੇ ਸੀ ਇਹਦੇ ਨਾਲ ਦੇ। ਤੇ ਪਿਛਲੇ ਇਹਦੇ ਹੈਗੇ ਆ 16 9 28 ਦੇ।
ਅਸੀਂ ਉਹ
ਬਾਕੀ ਟਰੈਕਟਰ ਦੋਸਤੋ ਵਧੀਆ, ਬਹੁਤ ਵਧੀਆ ਟਰੈਕਟਰ ਆ। ਤੇ ਬਾਕੀ ਇਹਨਾਂ ਦਾ ਇੱਕੋ ਕਮੀ ਆ, ਜਿਹੜਾ ਜਦੋਂ ਆਪਾਂ ਨਵਾਂ ਲੈਣ ਜਾਂਦੇ ਆ, ਛਤਰੀ ਬੈਂਪਰ ਨਾਲ ਨਹੀਂ ਦਿੰਦੇਗੇ, ਉਹ ਆਪਾਂ ਨੂੰ ਐਕਸਟਰਾ ਲੈਣੇ ਪੈਂਦੇ ਆ। ਮਤਲਬ 15,000 ਦਾ ਬੈਂਪਰ ਹੁੰਦਾ, 15,000 ਦੀ ਛਤਰੀ ਹੁੰਦੀ ਆ। ਤੇ ਇਹ JK ਦੇ ਟਾਇਰ ਦੇ ਵਿੱਚ ਆ ਰਿਹਾ ਟਰੈਕਟਰ। ਬਹੁਤ ਸਭ ਤੋਂ ਜ਼ਿਆਦਾ ਇਸ ਟਰੈਕਟਰ ਦੀ ਸੇਲ ਆ ਜੌਂਡੀਅਰ ਦੇ ਵਿੱਚ 5210। ਬਾਕੀ ਸਾਰਾ ਇਹ 5310 ਵਾਲਾ ਹੀ ਆ, ਗੇਅਰ ਵੀ 5310 ਵਾਲਾ, ਇੰਜਨ ਵੀ ਤਕਰੀਬਨ ਕਾਗਜ਼ਾਂ ਤੇ ਤਾਂ 50 HP ਆ, ਵੈਸੇ 55 HP ਦੀ ਪਾਵਰ ਟਰੈਕਟਰ ਦਿਖਾਉਂਦਾ। ਬਹੁਤ ਸ਼ਾਨਦਾਰ ਟਰੈਕਟਰ ਆ। ਧੰਨਵਾਦ ਦੋਸਤੋ, ਅੱਗੇ ਆਪਾਂ ਹੋਰ ਸਟਾਲਾਂ ਤੇ ਚੱਲਦੇ ਹਾਂ। ਧੰਨਵਾਦ।